ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਦੇਸ਼ ਭਰ ਦੀਆਂ ਅਹਿਮ ਖਬਰਾਂ। ਸਭ ਤੋਂ ਪਹਿਲੀ ਖਬਰ ਸ਼੍ਰੋਮਣੀ ਕਮੇਟੀ ਦੇ ਨਾਲ ਜੁੜੀ ਹੋਈ ਹੈ। ਸ਼੍ਰੋਮਣੀ ਕਮੇਟੀ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆਉਣ ਲੱਗਾ ਹੈ, ਉਸ ਮੌਕੇ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਤੋਂ ਪਾਸਪੋਰਟ ਮੰਗ ਲਏ ਨੇ। ਤਾਂ ਸ਼ਰਧਾਲੂ ਜਿਹੜੇ ਨੇ ਪਾਸਪੋਰਟ ਰਾਹੀਂ ਪਾਕਿਸਤਾਨ ਜਾਣਗੇ, ਪਾਸਪੋਰਟ ਮੰਗ ਲਏ ਗਏ ਨੇ। ਸੰਗਤ ਨੂੰ ਪਾਕਿਸਤਾਨ ਲਿਜਾਣ ਦੇ ਲਈ SGPC ਤਿਆਰੀ ਕਰ ਰਹੀ ਹੈ। ਪਾਕਿਸਤਾਨ ਜਾਣ ਦੇ ਲਈ SGPC ਨੇ ਸੰਗਤ ਤੋਂ ਪਾਸਪੋਰਟ ਮੰਗੇ ਨੇ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਪਾਕ ਜਾਣ ਵਾਲੀ ਸੰਗਤ ਦੇ ਕੋਲੋਂ ਪਾਸਪੋਰਟ ਮੰਗੇ ਗਏ ਨੇ। ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜੱਥਾ ਪਾਕਿਸਤਾਨ ਭੇਜਿਆ ਜਾਵੇਗਾ। SGPC ਦੇ ਵੱਲੋਂ ਵੀਜ਼ਾ ਪ੍ਰਕਿਰਿਆ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਚਾਰ ਅਗਸਤ ਤੱਕ ਸੰਗਤ ਆਪਣਾ ਪਾਸਪੋਰਟ ਜਮ੍ਹਾਂ ਕਰਵਾ ਸਕਦੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜੱਥਾ ਜਿਹੜਾ ਇਹ ਪਾਕਿਸਤਾਨ ਜਾਏਗਾ। SGPC ਮੰਨ ਗਈ ਹੈ ਉਹਨਾਂ ਨੂੰ ਭੇਜਣ ਦੇ ਲਈ, ਪਰ ਇਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸੀ, ਉਸ ਵੇਲੇ ਪਾਸਪੋਰਟ ਲਈ ਵੀ ਲਏ ਗਏ ਸੀ। ਹਾਲਾਂਕਿ ਜਾਣ ਦੀ ਗੱਲ ਵੀ ਕਹੀ ਗਈ ਸੀ, ਪਰ ਕੈਂਸਲ ਹੋ ਗਿਆ, ਖਤਮ ਕਰ ਦਿੱਤਾ ਗਿਆ, ਕਿਉਂਕਿ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਜਿਹੜੇ ਤਣਾਅ ਚੱਲ ਰਹੇ ਨੇ ਕੁਝ ਅੱਛੇ ਖਾਸੇ ਨਹੀਂ ਚੱਲ ਰਹੇ। ਜਿਵੇਂ ਕਿ ਪਤਾ ਹੈ ਆਪਰੇਸ਼ਨ ਸੰਧੂਰ ਹੋਇਆ ਸੀ, ਜਿਸ ਦੇ ਵਿੱਚ ਪਾਕਿਸਤਾਨ ਦੇ ਅੰਦਰ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਭਾਰਤ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ ਹੈ। ਭਾਰਤ ਦੇ ਉੱਤੇ ਡਰੋਨ ਅਟੈਕ ਉਸਨੇ ਕਰਵਾਏ, ਇਸ ਦੇ ਵਿੱਚ ਇਜ਼ਰਾਈਲ ਨੇ ਉਸ ਦਾ ਸਾਥ ਦਿੱਤਾ ਸੀ। ਤੇ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਪਾਕਿਸਤਾਨ ਕੋਝੀਆਂ ਹਰਕਤਾਂ ਤੋਂ ਬਾਅਦ ਦੇ ਵਿੱਚ ਵੀ ਸੀਜ਼ ਫਾਇਰ ਦੀ ਉਲੰਘਣਾ ਵੀ ਉਸ ਦੇ ਵੱਲੋਂ ਕੀਤੀ ਗਈ, ਤਾਂ ਜਿਸ ਤੋਂ ਬਾਅਦ ਪਾਕਿਸਤਾਨ ਦਾ ਜਿਹੜਾ ਜਲ ਸਮਝੌਤਾ ਸੀ ਉਹ ਭਾਰਤ ਦੇ ਵੱਲੋਂ ਰੋਕ ਦਿੱਤਾ ਗਿਆ ਤੇ ਇਸੇ ਤਹਿਤ ਕੋਈ ਵੀ ਭਾਰਤੀ ਜਿਹੜਾ ਕਿ ਪਾਕਿਸਤਾਨ ਜਾਣਾ ਚਾਹੁੰਦਾ ਉਸ ਨੂੰ ਰੋਕਿਆ ਗਿਆ ਕਿ ਪਾਕਿਸਤਾਨ ਨਾ ਜਾਇਆ ਜਾਵੇ, ਕਿਉਂਕਿ ਤਣਾਅ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਹੈ। ਤਾਂ ਹਾਲੇ ਵੀ ਤਣਾਅ ਮੁੱਕਿਆ ਨਹੀਂ, ਪਰ ਉਸ ਤੋਂ ਪਹਿਲਾਂ SGPC Pakistan ਜੱਥਾ ਭੇਜਣ ਦੇ ਲਈ ਤਿਆਰ ਹੋ ਗਈ ਹੈ। ਵੀਜ਼ਾ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ, ਜਿਸ ਤਹਿਤ ਸ਼ਰਧਾਲੂ ਜਿਹੜੇ ਨੇ ਆਪਣੇ ਪਾਸਪੋਰਟ ਚਾਰ ਅਗਸਤ ਦੋ ਹਜ਼ਾਰ ਪੱਚੀ ਤੱਕ ਜਮ੍ਹਾਂ ਕਰਵਾ ਸਕਦੇ ਨੇ। ਨਵੰਬਰ ਮਹੀਨੇ ਦੇ ਵਿੱਚ ਤੁਹਾਨੂੰ ਪਾਕਿਸਤਾਨ ਲਿਜਾਣ ਦੀ ਤਿਆਰੀ ਕਰ ਰਹੀ ਹੈ SGPC. ਸ਼੍ਰੋਮਣੀ ਕਮੇਟੀ ਦੇ ਸਕੱਤਰ ਜਿਹੜੇ ਨੇ ਸਰਦਾਰ ਪ੍ਰਤਾਪ ਸਿੰਘ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਿਹੜਾ ਜੱਥਾ ਹੈ ਉਹ ਪਾਕਿਸਤਾਨ ਸਥਿਤ ਜਿਹੜੇ ਗੁਰੂ ਧਾਮ ਨੇ ਉਹਨਾਂ ਦੇ ਦਰਸ਼ਨਾਂ ਲਈ ਜਾਵੇਗਾ। ਤੇ ਇਸ ਖਬਰ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਸਾਥੀ ਪੰਕਜ ਮੱਲੀ ਅੰਮ੍ਰਿਤਸਰ ਤੋਂ ਜੁੜ ਗਏ ਨੇ। ਪੰਕਜ, ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ, ਕਿਉਂ ਇਹ ਫੈਸਲਾ ਲਿਆ ਗਿਆ? ਕਿਉਂਕਿ ਉਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸੀ, ਉਸ ਮੌਕੇ ਨਹੀਂ ਜਾਣ ਦਿੱਤਾ ਗਿਆ ਸੀ ਪਾਕਿਸਤਾਨ ਸ਼ਰਧਾਲੂਆਂ ਨੂੰ।
ਆ ਬਿਲਕੁਲ, ਦੇਖੋ ਲਕਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਕੋਲੋਂ ਪਾਸਪੋਰਟ ਮੰਗੇ ਨੇ। ਤਾਂ ਅੱਜ ਜਿਹੜੇ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਤਾਪ ਸਿੰਘ, ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪਹਿਲੇ ਪਾਤਸ਼ਾਹੀ ਨੇ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਮਨਾਉਣ ਲਈ ਸਿੱਖ ਸ਼ਰਧਾਲੂਆਂ ਦਾ ਜਿਹੜਾ ਜਥਾ ਆ ਉਹ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਨਵੰਬਰ ਮਹੀਨੇ ਦੇ ਵਿੱਚ ਭੇਜਿਆ ਜਾਵੇਗਾ, ਜਿਸ ਨੂੰ ਲੈ ਕੇ ਹੀ ਇਹ ਵੀਜ਼ਾ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਸ਼ਰਧਾਲੂਆਂ ਕੋਲੋਂ ਜਿਹੜਾ ਵਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਮੰਗੇ ਗਏ ਨੇ। ਤਾਂ ਚਾਰ ਅਗਸਤ ਤੱਕ ਇਹ ਡਾਕੂਮੈਂਟਸ ਜਮ੍ਹਾਂ ਕਰਵਾਉਣ ਬਾਰੇ ਕਿਹਾ ਗਿਆ ਹੈ। ਤਾਂ ਇਹ ਡਾਕੂਮੈਂਟਸ ਜਮ੍ਹਾਂ ਕਰਵਾਉਣ ਤੋਂ ਬਾਅਦ ਇਹ ਸਾਰੇ ਹੀ ਜਿਹੜੇ ਡਾਕੂਮੈਂਟਸ ਨੇ ਉਹ ਪਾਕਿਸਤਾਨੀ ਦੂਤਾਵਾਸ ਨੂੰ ਭੇਜੇ ਜਾਣਗੇ। ਤਾਂ ਉਸ ਤੋਂ ਬਾਅਦ ਇਹ ਪਾਕਿਸਤਾਨ ਦੂਤਾਵਾਸ ਤੈਅ ਕਰੇਗਾ ਕਿ ਕਿੰਨੇ ਸ਼ਰਧਾਲੂਆਂ ਨੂੰ ਵੀਜ਼ੇ ਦੇਣੇ ਨੇ। ਤਾਂ ਦੱਸ ਦਈਏ ਕਿ ਜਿਸ ਤਰੀਕੇ ਨਾਲ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਦੀ ਸਥਿਤੀ ਬਣੀ ਸੀ, ਜਿਸ ਤਰੀਕੇ ਨਾਲ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਭਾਰਤ ਪਾਕਿਸਤਾਨ ਦੇ ਵਿੱਚ ਲਗਾਤਾਰ ਜਿਹੜਾ ਤਣਾਅ ਵਾਲਾ ਮਾਹੌਲ ਸੀ, ਬਹੁਤ ਸਾਰੇ ਵੱਡੇ ਵੱਡੇ ਫੈਸਲੇ ਵੀ ਜਿਹੜੇ ਭਾਰਤ ਸਰਕਾਰ ਵੱਲੋਂ ਲਏ ਗਏ, ਪਾਕਿਸਤਾਨ ਸਰਕਾਰ ਵੱਲੋਂ ਲਏ ਗਏ।
ਜੀ ਜੀ
ਤਾਂ ਅਖੀਰ ਉਸ ਤੋਂ ਬਾਅਦ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਪਾਸ ਵੱਲੋਂ ਸ਼ਰਧਾਲੂਆਂ ਕੋਲੋਂ ਪਾਸਪੋਰਟ ਮੰਗੇ ਗਏ ਨੇ, ਤਾਂ ਇਸ ਜਿਹੜਾ ਭਾਰਤ ਪਾਕਿਸਤਾਨ ਦੇ ਤਣਾਅ ਤੋਂ ਬਾਅਦ ਪਹਿਲੀ ਵਾਰ ਜਿਹੜਾ ਵਾ ਇਹ ਜਿਹੜਾ ਵਾ ਉਹ ਜਥਾ ਨਵੰਬਰ ਦੇ ਵਿੱਚ ਜਾਏਗਾ। ਹਾਲਾਂਕਿ ਇਸ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤੈਅ ਹੋਵੇਗਾ ਕਿ ਕਿੰਨੇ ਸ਼ਰਧਾਲੂ ਜਾਣਗੇ, ਕੀ ਕੀ ਉਸ ਦੇ ਉੱਤੇ ਗਾਈਡਲਾਈਨਸ ਜਿਹੜੇ ਰਹਿਣਗੀਆਂ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਜਾਣ ਦੇ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ, ਇਹ ਦੇਖਣਾ ਅਹਿਮ ਹੋਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਤਣਾਅ ਦੀ ਸਥਿਤੀ ਸੀ, ਤਾਂ ਉਸ ਵਿਚਕਾਰ ਪਹਿਲਾਂ ਵੀ ਜਥੇ ਜਿਸ ਤਰੀਕੇ ਦੇ ਨਾਲ ਵੱਖ-ਵੱਖ ਜਦੋਂ ਵੀ ਕੋਈ ਪ੍ਰੋਗਰਾਮ ਹੁੰਦੇ ਨੇ ਤਾਂ ਉਦੋਂ ਵੱਖ-ਵੱਖ ਜਥੇ ਭੇਜੇ ਜਾਂਦੇ ਨੇ।
ਜੀ ਜੀ ਬਿਲਕੁਲ
ਤਾਂ ਇਸੇ ਤਰੀਕੇ ਦੇ ਨਾਲ ਪਹਿਲਾਂ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਜਥਾ ਸੀ ਉਹ ਨਹੀਂ ਜਾ ਗਿਆ ਸੀ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਸੀ।
ਜੀ
ਪਰ ਹੁਣ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਤਣਾਅ ਸੀ ਉਹ ਕਿਤੇ ਨਾ ਕਿਤੇ ਘੱਟ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਚੱਲਦੇ ਹੀ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੁਣ ਸ਼ਰਧਾਲੂਆਂ ਕੋਲੋਂ ਡਾਕੂਮੈਂਟਸ ਮੰਗੇ ਗਏ ਨੇ, ਇਹ ਪਾਕਿਸਤਾਨ ਦੂਤਾਵਾਸ ਨੂੰ ਭੇਜੇ ਜਾਣਗੇ। ਫਿਰ ਦੇਖਣਾ ਅਹਿਮ ਹੋਵੇਗਾ ਕਿ ਜਿਹੜਾ ਪਾਕਿਸਤਾਨ ਦੂਤਾਵਾਸ ਹੈ ਉਹ ਇਸ ਦੇ ਉੱਤੇ ਕਿੰਨੇ ਵੀਜ਼ਿਆਂ ਦੀ ਸਹਿਮਤੀ ਦਿੰਦਾ ਹੈ।
ਜੀ
ਜੀ ਲਕਸ਼।
ਕੀ ਪੰਕਜ, ਕੇਂਦਰ ਸਰਕਾਰ ਦੇ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਭਾਰਤੀ ਜਿਹੜੇ ਲੋਕ ਨੇ ਉਹ ਪਾਕਿਸਤਾਨ ਜਾਣ ਤੋਂ ਗੁਰੇਜ਼ ਕਰਨ, ਐਸੀ ਕੋਈ ਗੱਲ ਸਾਹਮਣੇ ਆਈ ਸੀ?
ਆ ਬਿਲਕੁਲ, ਦੇਖੋ ਫਿਲਹਾਲ ਲਕਸ਼ ਕਿਸੇ ਤਰ੍ਹਾਂ ਦੀ ਜੇ ਹੁਣ ਦੀ ਗੱਲ ਕੀਤੀ ਜਾਵੇ, ਕਿਉਂਕਿ ਪਹਿਲਾਂ ਜ਼ਰੂਰ ਜਿਹੜਾ ਭਾਰਤ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ ਪਾਕਿਸਤਾਨੀ ਹੈ ਉਹਨਾਂ ਸਾਰਿਆਂ ਨੂੰ ਜਿਹੜਾ ਆਪਣੇ ਵਤਨ ਪਾਕਿਸਤਾਨ ਜਾਣ ਵਾਸਤੇ ਜਿਹੜਾ ਕਿਹਾ ਗਿਆ ਸੀ।
ਜੀ ਬਿਲਕੁਲ
ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਵਾ ਭਾਰਤੀ ਸੀ ਉਹਨਾਂ ਨੂੰ ਉਹਨਾਂ ਨੂੰ ਵੀ ਕਿਹਾ ਗਿਆ ਸੀ ਕਿ ਜਿਹੜੇ ਭਾਰਤੀ ਨੇ ਉਹ ਜਲਦ ਤੋਂ ਜਲਦ ਪਾਕਿਸਤਾਨ ਵਾਪਸ ਆ ਜਾਣ।
ਜੀ ਵਾਪਸ ਬੁਲਾਇਆ ਗਿਆ ਸੀ। ਜੀ
ਪਰ ਹੁਣ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਹਿਮਤੀ ਜਿਸ ਤਰੀਕੇ ਨਾਲ ਬਣੀ ਹੈ ਕਿ ਜਿਹੜੇ ਡਾਕੂਮੈਂਟਸ ਮੰਗੇ ਗਏ ਨੇ, ਤਾਂ ਇਸ ਚੀਜ਼ ਤੋਂ ਸਾਫ਼ ਹੈ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਪਾਕਿਸਤਾਨ ਵਾਲੇ ਪਾਸੇ ਤੋਂ ਸਹਿਮਤੀ ਮਿਲੀ ਹੈ ਤਾਂ ਫਿਰ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨੇ ਡਾਕੂਮੈਂਟਸ ਮੰਗੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਅਹਿਮ ਹੋਵੇਗਾ ਕਿ ਕਿਸ ਤਰੀਕੇ ਦੀ ਪ੍ਰਕਿਰਿਆ ਰਹਿੰਦੀ ਹੈ, ਕਿਸ ਤਰੀਕੇ ਦੀਆਂ ਗਾਈਡਲਾਈਨਸ ਆਉਂਦੀਆਂ ਨੇ ਤੇ ਕਿੰਨੇ ਸ਼ਰਧਾਲੂਆਂ ਨੂੰ ਜਿਹੜੇ ਵਾ ਉਹ ਵੀਜ਼ੇ ਦਿੱਤੇ ਜਾਂਦੇ ਨੇ।
ਜੀ ਠੀਕ ਹੈ ਪੰਕਜ, ਸਾਡੇ ਨਾਲ SGPC ਮੈਂਬਰ ਗੁਰਚਰਨ ਗਰੇਵਾਲ ਜੁੜ ਚੁੱਕੇ ਨੇ।
ਜੀ ਲਕਸ਼।
ਗੁਰਚਰਨ ਜੀ, ਬਹੁਤ ਬਹੁਤ ਸਵਾਗਤ ਹੈ ਨਿਊਜ਼ ਸਟੇਟ ਤੇ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਚਰਨ ਜੀ, ਇਹ ਫੈਸਲਾ ਲਿਆ ਗਿਆ ਹੈ, ਇਹ ਫੈਸਲਾ ਉਸ ਵਿਚਾਲੇ ਲਿਆ ਗਿਆ ਹੈ ਜਦ ਤਣਾਅ ਹਾਲੇ ਵੀ ਬਰਕਰਾਰ ਹੈ। ਜਿਹੜੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਨੇ ਉਹ ਵੀ ਬਾਹਰ ਜਾ ਕੇ ਹਾਲੇ ਵੀ ਬਿਆਨਬਾਜ਼ੀ ਕਰਨ ਤੋਂ ਬਾਜ਼ ਨਹੀਂ ਆ ਰਹੇ। ਕਿ ਭਾਰਤ ਸਰਕਾਰ ਦੇ ਵੱਲੋਂ ਕੋਈ ਐਕਸ਼ਨ ਲਿਆ ਜਾਵੇਗਾ ਕਿ SGPC ਨੂੰ ਜਿਹੜੀ ਕਿ ਇੰਨੀ ਖੁੱਲ੍ਹ ਦਿੱਤੀ ਗਈ ਹੈ ਕਿ ਜੱਥਾ ਜਿਹੜਾ ਪੂਰਾ ਹੈ ਉਹ ਭੇਜਿਆ ਜਾ ਰਿਹਾ ਹੈ, ਹਾਲਾਂਕਿ ਸਿਕਿਉਰਿਟੀ ਇਸ਼ੂ ਵੀ ਹੋ ਸਕਦੇ ਨੇ, ਇਹ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ।
ਦੇਖੋ, ਗੱਲ ਇਹ ਆ ਕਿ ਜਿਹੜੇ ਧਾਰਮਿਕ ਅਕੀਦੇ ਆ ਨਾ ਉਹ ਸਾਡੇ ਇਹਨਾਂ ਮਸਲਿਆਂ ਦੇ ਵਿੱਚ ਅੜਿੱਕਾ ਨਹੀਂ ਹੋਣੇ ਚਾਹੀਦੇ।
ਜੀ, ਜੀ।
ਤੇ ਜੇ ਕੋਈ ਜਥਾ ਜਾਏਗਾ ਤੇ ਸਾਡੀ ਭਾਰਤ ਸਰਕਾਰ ਦੀ ਇਜਾਜ਼ਤ ਤੋਂ ਬਗੈਰ ਨਹੀਂ ਜਾ ਸਕਦਾ, ਭਾਵੇਂ ਕਿ ਪਾਕਿਸਤਾਨ ਨੇ ਕਿੰਨਾ ਵੀ ਸਾਨੂੰ ਇਸ ਗੱਲ ਲਈ ਕਰੇ, ਕਿਉਂਕਿ ਸ਼੍ਰੋਮਣੀ ਕਮੇਟੀ ਇਸ ਪਾਕ ਹਿੰਦੁਸਤਾਨ ਦੇ ਸਿਸਟਮ ਦੇ ਮੁਤਾਬਕ ਹੀ ਚੱਲਦੀ ਆ।
ਬਿਲਕੁਲ। ਬਿਲਕੁਲ।
ਤੇ ਇਸ ਕਰਕੇ ਪਰ ਫਿਰ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਚੰਗੀ ਗੱਲ ਆ ਜੇ ਭਾਰਤ ਸਰਕਾਰ ਵੱਲੋਂ ਇਸ ਗੱਲ ਲਈ ਜਿਹੜੀ ਆ ਇਨੀਸ਼ੀਏਟਿਵ ਲਿਆ ਗਿਆ। ਕੋਈ ਵੀ ਧਾਰਮਿਕ ਜਿਹੜਾ ਹੈਗਾ ਮਾਮਲਾ ਸਿੱਖਾਂ ਦੇ ਰੂਹ ਨਾਲ ਜੁੜਿਆ ਹੋਇਆ ਜਿਹੜਾ ਪਾਕਿਸਤਾਨ ਦੇ ਗੁਰਦੁਆਰਾ ਸਾਹਿਬਾਨ ਆ, ਤੋਂ ਉਸ ਲਈ ਯਾਤਰਾ ਨਨਕਾਣਾ ਸਾਹਿਬ ਬਹੁਤ ਅਹਿਮ ਬਣਦਾ ਸਾਡੇ ਵਾਸਤੇ।
ਜੀ ਬਿਲਕੁਲ, ਗੁਰੂ ਧਾਮਾਂ ਤੋਂ ਕਿਉਂਕਿ ਸਾਨੂੰ ਵਿਛੋੜਿਆ ਗਿਆ ਹੈ।
ਗੁਰੂ ਨਾਨਕ ਦੇਵ ਜੀ ਦਾ
ਜੀ।
ਮੁਕੱਦਸ ਸਥਾਨ, ਜਨਮ ਸਥਾਨ ਆ, ਸਿੱਖ ਦੀ ਤਾਂਘ ਆ ਕਿ ਅਸੀਂ ਉੱਥੇ ਜਾਈਏ, ਕਰਤਾਰਪੁਰ ਸਾਹਿਬ ਜਾਈਏ।
ਜੀ। ਜੀ।
ਸੋ ਇਹ ਜਿਹੜੇ ਜਥੇ ਦੇ ਵਾਸਤੇ ਜਿਹੜੇ ਅਸੀਂ ਪਾਸਪੋਰਟ ਮੰਗੇ ਆ, ਸੋ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਦੀ ਇਸ ਦੇ ਵਿੱਚ ਸਾਨੂੰ ਸਹਿਯੋਗ ਅਖੀਰ ਤੱਕ ਮਿਲੇਗਾ।
ਜੀ,
ਸੋ ਚੰਗੀ ਗੱਲ ਆ, ਧਰਮ ਦੇ ਨਾਮ ਦੇ ਉੱਤੇ ਵੰਡੀ ਨਹੀਂ ਪੈਣੀ ਚਾਹੀਦੀ, ਕਿਉਂਕਿ ਆਖਿਰਕਾਰ ਅਸੀਂ ਗੁਆਂਢੀ ਦੇਸ਼ ਹਾਂ, ਸਾਨੂੰ ਮਾਹੌਲ ਜਿਹੜਾ ਵਾ ਤਣਾਅ ਰਹਿਤ ਕਰਨਾ ਪਏਗਾ।
ਜੀ,
ਸੋ ਚੰਗੀ ਗੱਲ ਆ ਜੇ ਸ਼ੁਰੂਆਤ ਜਿਹੜੀ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕਹਿੰਦਾ ਜਨਮ ਸਥਾਨ ਤੋਂ ਸ਼ੁਰੂਆਤ ਹੋਵੇ ਤੇ ਚੰਗੀ ਗੱਲ।
ਬਿਲਕੁਲ। ਗੁਰਚਰਨ ਜੀ, ਪੰਜਾਬੀਆਂ ਦਾ ਪਿਆਰ ਤਾਂ ਪਹਿਲੇ ਤੋਂ ਹੀ ਮੁੱਢ ਤੋਂ ਹੀ ਜਿਹੜਾ ਲਹਿੰਦਾ ਪੰਜਾਬ ਹੈ ਉਸ ਦੇ ਨਾਲ ਬਰਕਰਾਰ ਹੈ, ਪਰ ਕਿਤੇ ਨਾ ਕਿਤੇ ਜੇਕਰ ਪਾਕਿਸਤਾਨੀਆਂ ਨਾਲ ਸਾਡਾ ਲਹਿੰਦੇ ਪੰਜਾਬ ਦੇ ਵੱਲ ਪਿਆਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਨੈਸ਼ਨਲ ਲੈਵਲ ਦੇ ਉੱਤੇ ਨੈਗੇਟਿਵ ਹੁੰਦਾ ਦਿਖਾਈ ਦਿੰਦਾ ਹੈ। ਕਿਉਂਕਿ ਮੈਂ ਇਸ ਇਹ ਗੱਲ ਇਸ ਲਈ ਕਹਿ ਰਿਹਾ ਕਿਉਂਕਿ ਦਿਲਜੀਤ ਦੋਸਾਂਝ ਜੋ ਕਿ ਬੀਤੇ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਸੀ, ਕਾਫੀ ਕੰਟਰੋਵਰਸੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਤੇ ਕਿਤੇ ਪੰਜਾਬ ਦੇ ਲੋਕਾਂ ਦੇ ਖਿਲਾਫ ਤਾਂ ਨਹੀਂ ਕੋਈ ਗੱਲ ਹੋ ਜਾਏਗੀ ਕਿ ਜੇਕਰ ਇਹ ਤਣਾਅ ਦੇ ਵਿਚਾਲੇ ਆਪਾਂ ਜੱਥਾ ਭੇਜ ਰਹੇ ਹਾਂ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹਿਣਾ ਕਿ ਦਿਲਜੀਤ ਦੋਸਾਂਝ ਵਾਲੇ ਮਾਮਲੇ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਕਿਸੇ ਵੀ ਪਾਰਟੀ ਨੇ ਜਾਂ ਜਿਨ੍ਹਾਂ ਨੇ ਪਹਿਲਾਂ ਇਸ ਗੱਲ ਦਾ ਵਿਰੋਧ ਕੀਤਾ ਸੀ, ਇਹ ਵਿਰੋਧ ਬਚਕਾਨਾ ਵਿਰੋਧ ਆ।
ਜੀ
ਉਹ ਫਿਲਮ ਕਦੋਂ ਬਣੀ ਆ, ਪਹਿਲਾਂ ਬਣੀ ਆ, ਦਿਲਜੀਤ ਦੋਸਾਂਝ ਉਸ ਫਿਲਮ ਦਾ ਪ੍ਰੋਡਿਊਸਰ ਨਹੀਂ ਹੈਗਾ, ਫਿਲਮ ਕਿਹਨੇ ਰਿਲੀਜ਼ ਕਰਨੀ ਆ, ਉਹ ਕਿਹਦਾ ਅਧਿਕਾਰ ਆ।
ਜੀ
ਸਿਰਫ ਦਿਲਜੀਤ ਦੋਸਾਂਝ ਦੀ ਦਸਤਾਰ ਨੂੰ ਤੇ ਪੰਜਾਬੀਆਂ ਦੀ ਗੱਲ ਕਰਨ ਨੂੰ ਲੈ ਕੇ ਕੁਝ ਲੋਕ ਉਸ ਗੱਲ ਦਾ ਵਿਰੋਧ ਕਰ ਰਹੇ ਨੇ।
ਬਿਲਕੁਲ।
ਪਰ ਮੈਂ ਫੇਰ ਇਹ ਕਹਿਣਾ ਕਿ ਜਿਹੜਾ ਇਹ ਜਥਾ ਜਾਏਗਾ ਉਹ ਹਿੰਦੁਸਤਾਨ ਦੀ ਸਾਡੀ ਸਰਕਾਰ ਦੇ ਸਹਿਯੋਗ ਨਾਲ ਹੀ ਜਾਏਗਾ, ਉਸ ਤੋਂ ਬਗੈਰ ਇਹ ਜਥਾ ਜਿਹੜਾ ਵਾ ਕਿਸੇ ਵੀ ਤਰ੍ਹਾਂ ਨਹੀਂ ਜਾ ਸਕਦਾ, ਜੋ ਸਾਡਾ ਪਿਛਲੇ ਸਮੇਂ ਦੇ ਅੰਦਰ ਪ੍ਰਕਿਰਿਆ ਹੈਗੀ ਆ। ਜੀ।
ਤਾਂ ਮੈਂ ਸਿਰਫ ਇਸ ਲਈ ਕਰਕੇ ਇਹ ਸਵਾਲ ਪੁੱਛਿਆ ਕਿਉਂਕਿ ਪੰਜਾਬੀਆਂ ਨੂੰ ਥਾਂ ਥਾਂ ਤੇ ਪੱਗਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਪੂਰੇ ਪੰਜਾਬ ਦੀ ਗੱਲ ਨਹੀਂ ਕਰਦੇ ਅਸੀਂ, ਪੂਰੇ ਭਾਰਤ ਦੀ ਗੱਲ ਕਰ ਰਹੇ ਹਾਂ। ਭਾਰਤ ਦੇ ਵਿੱਚ ਟਾਰਗੇਟ ਜ਼ਰੂਰ ਕੀਤਾ ਜਾਂਦਾ ਹੈ, ਪਰ ਇਸ ਕਦਮ ਨਾਲ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਸਿੱਖਾਂ ਨੂੰ ਤੇ ਜਿਹੜੇ ਪੰਜਾਬੀ ਨੇ ਉਹਨਾਂ ਨੂੰ, ਪੰਜਾਬ ਨੂੰ ਟਾਰਗੇਟ ਕੀਤਾ ਜਾਵੇਗਾ ਕਿ ਪਾਕਿਸਤਾਨ ਜਾਣ ਲਈ ਬਹੁਤ ਉਤਸ਼ਾਹਿਤ ਨੇ ਪੰਜਾਬੀ?
ਦੇਖੋ, ਆਪਣੇ ਗੁਰੂ ਦੇ ਦੁਆਰ ਜਾਣ ਵਾਸਤੇ ਹਰ ਸਮੇਂ ਅਸੀਂ ਅਰਦਾਸ ਵੀ ਕਰਦੇ ਹਾਂ ਤੇ ਚਾਹਨਾ ਵੀ।
ਬਿਲਕੁਲ ਜੀ,
ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਪੰਜਾਬੀਆਂ ਨੂੰ ਇਸ ਤਰ੍ਹਾਂ ਕੀਤਾ ਜਾਂਦਾ, ਤੁਸੀਂ ਕਰ ਲਿਆ ਚੁਰਾਸੀ ਵਿੱਚ ਮਾਰ ਲਿਆ, ਚੁਰਾਸੀ ਵਿੱਚ ਘਰ ਫੂਕਤੇ, ਕਾਰੋਬਾਰ ਖਤਮ ਕਰਤੇ, ਪਰ ਅੱਜ ਵੀ ਜਿੱਥੇ ਜਿੱਥੇ ਸਾਰੀਆਂ ਘਟਨਾਵਾਂ ਵਾਪਰੀਆਂ, ਅੱਜ ਵੀ ਸਿੱਖ ਤੇ ਪੰਜਾਬੀ ਜਿਹੜੇ ਆ ਆਪਣੀ ਬਾਦਸ਼ਾਹਤ ਕਾਇਮ ਰੱਖ ਕੇ ਬੈਠੇ ਆ।
ਬਿਲਕੁਲ ਜੀ,
ਇਹ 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 ਬੜੀ ਜੁਝਾਰੂ ਕੌਮ ਹੈ, ਠੀਕ ਹੈ ਨਾ ਜੀ। ਤੇ ਪਰ ਉਹਦੇ ਨਾਲ ਇਹ ਗੱਲ ਠੀਕ ਹੈ ਕਿ ਉਸ ਸਮੇਂ ਦੀ ਜਿਹੜੀ ਮੌਜੂਦਾ ਸਮੇਂ ਦੀ ਉਸ ਸਮੇਂ ਦੀ ਕਾਂਗਰਸ ਸਰਕਾਰ ਸੀ, ਉਸਨੇ ਇਹ ਗਿਣ ਮਿੱਥ ਕੇ ਸਾਰਾ ਕੁਝ ਕੀਤਾ, ਬਹੁਤ ਮਾੜਾ ਕੀਤਾ, ਜੇ ਜਿਹੜਾ ਕਿ ਅਸੀਂ ਲੋਕਤੰਤਰ ਦੇ ਵੱਡਾ ਧੱਬਾ ਕਹਿ ਸਕਦੇ ਹਾਂ, ਜਿਹੜਾ ਅੱਜ ਤੱਕ ਮਿਟਿਆ ਨਹੀਂ ਹੈ, ਨਾ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਬਿਲਕੁਲ ਜੀ, ਜੀ ਜੀ
ਸੋ ਇਸ ਕਰਕੇ ਇਹ ਗੱਲ ਠੀਕ ਹੈ, ਪਰ ਇੱਕ ਗੱਲ ਕਲੀਅਰ ਆ ਕਿ ਪੰਜਾਬੀ ਜਿਹੜੇ ਆ ਇਹ ਜੇ ਪੰਜਾਬੀਆਂ ਨਾਲ ਧੱਕਾ ਕਰਦੇ ਆ ਜਾਂ ਵਿਤਕਰਾ ਕਰਦੇ ਆ ਤਾਂ ਇਹ ਦੇਸ਼ ਦੇ ਲਈ ਨੁਕਸਾਨਦਾਇਕ ਆ, ਇਹ ਦੇਸ਼ ਦੇ ਲਈ ਘਾਟੇ ਦਾ ਸੌਦਾ, ਕਿਉਂਕਿ ਪੰਜਾਬੀ ਤੋਂ ਵੱਡਾ ਜਾਂ ਸਿੱਖਾਂ ਤੋਂ ਵੱਡਾ ਦੇਸ਼ ਭਗਤ ਕੋਈ ਨਹੀਂਗਾ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ,
ਤੇ ਇਹ ਜੇ ਉਹ ਤੋਂ ਬਾਅਦ ਕਾਰੋਬਾਰ ਦੀ ਗੱਲ ਕਰੀਏ, ਕੰਮਕਾਜ ਦੀ ਗੱਲ ਕਰੀਏ, ਇਹਨਾਂ ਨੇ ਤਾਂ ਇਹਨਾਂ ਨੇ ਤਾਂ ਵਿਦੇਸ਼ਾਂ ਵਿੱਚ ਜਾ ਕੇ ਜਿੱਥੇ ਸਾਡਾ ਕੁਝ ਨਹੀਂ ਸੀਗਾ, ਸਾਡਾ ਨਾ ਮਾਮਾ ਨਾ ਚਾਚਾ ਤਾਇਆ ਨਾ ਚਾਚਾ, ਉੱਥੇ ਜਾ ਕੇ ਉਹਨਾਂ ਨੇ ਮਿਹਨਤਾਂ ਕਰਕੇ ਕਿੰਨੀਆਂ ਵੱਡੀਆਂ ਝੰਡੇ ਗੱਡੇ ਆ, ਠੀਕ ਹੈ ਨਾ।
ਜੀ ਝੰਡੇ ਗੱਡੇ ਹੋਏ ਨੇ ਜੀ।
ਸੋ ਇਸ ਕਰਕੇ ਇਹ ਜਿਹੜਾ ਸਿੱਖ ਆਵਾਮ ਹੈ ਜਾਂ ਪੰਜਾਬੀ ਆ, ਇਹਨਾਂ ਦਾ ਮੁਕਾਬਲਾ ਨਹੀਂ ਕੋਈ ਹੋ ਸਕਦਾ। ਸੋ ਇਹਨਾਂ ਨੂੰ ਤੁਸੀਂ ਵਿਤਕਰਾ ਕਰੋਗੇ ਤੇ ਆਪਣੇ ਦੇਸ਼ ਦਾ ਨੁਕਸਾਨ ਕਰੋਗੇ, ਕਿਉਂਕਿ ਦੇਸ਼ ਨੂੰ ਜੇ ਆਜ਼ਾਦ ਕਰਾਇਆ ਜਾਂ ਆਜ਼ਾਦ ਅੱਜ ਦਿਖਾਈ ਦੇ ਰਿਹਾ ਤਾਂ ਉਹ ਸਿੱਖਾਂ ਦੇ ਕਰਕੇ ਤੇ ਪੰਜਾਬੀਆਂ ਕਰਕੇ ਜੀ।
ਠੀਕ ਹੈ ਗੁਰਚਰਨ ਜੀ, ਗੁਰਚਰਨ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਓਪੀਨੀਅਨ ਸਾਂਝਾ ਕੀਤਾ, SGPC ਦਾ ਪੱਖ ਰੱਖਿਆ। ਤਾਂ SGPC ਦੇ ਵੱਲੋਂ ਜੱਥਾ ਪਾਕਿਸਤਾਨ ਭੇਜਣ ਦੇ ਲਈ ਪਾਸਪੋਰਟ ਮੰਗਵਾ ਲਏ ਗਏ ਨੇ। ਹੁਣ ਇੰਤਜ਼ਾਰ ਇਸ ਗੱਲ ਦਾ ਰਹੇਗਾ ਕਿ ਭਾਰਤ ਸਰਕਾਰ ਪੰਜਾਬੀਆਂ ਨੂੰ, ਸਿੱਖਾਂ ਨੂੰ ਇਜਾਜ਼ਤ ਦਿੰਦੀ ਆ ਪਾਕਿਸਤਾਨ ਜਾਣ ਦੀ ਕਿ ਨਹੀਂ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜਿਹੜਾ ਹਰ ਸਾਲ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦਾ ਹੈ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਵੰਬਰ ਮਹੀਨੇ ਵਿੱਚ ਜਾ ਰਿਹਾ ਹੈ। ਇਸ ਜਥੇ ਲਈ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕਰਨ ਜਾਣਾ ਹੈ, ਉਹ ਆਪਣੇ ਪਾਸਪੋਰਟ ਚਾਰ ਅੱਠ ਦੋ ਹਜ਼ਾਰ ਪੱਚੀ, ਚਾਰ ਅਗਸਤ ਦੋ ਹਜ਼ਾਰ ਪੱਚੀ ਤੀਕ ਆਪਣੇ ਹਲਕੇ ਦੇ ਮੈਂਬਰ ਸਾਹਿਬ ਸ਼੍ਰੋਮਣੀ ਕਮੇਟੀ ਦੀ ਸਿਫਾਰਿਸ਼ ਪਵਾ ਕੇ ਅਤੇ ਆਧਾਰ ਕਾਰਡ ਜਾਂ ਕੋਈ ਸ਼ਨਾਖਤੀ ਕਾਰਡ, ਕੋਈ ਵੀ ਆਇਡੈਂਟੀ ਪ੍ਰੂਫ ਜਿਹੜਾ ਨਾਲ ਲਾ ਕੇ ਚਾਰ ਅੱਠ ਦੋ ਹਜ਼ਾਰ ਪੱਚੀ ਤੱਕ ਦਫ਼ਤਰ ਸ਼੍ਰੋਮਣੀ ਕਮੇਟੀ ਕੋਲ ਭੇਜ ਦਿੱਤੇ ਜਾਣ, ਤਾਂ ਜੋ ਸੰਗਤਾਂ ਜਿਹੜੀਆਂ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ।